ਬਾਈ ਜੀ, ਇੱਕ ਆਹ ਨਾ ਝੋਲਾ ਫੜਾ ਕੇ ਗਏ ਆ, 3 ਦਿਨ ਹੋ ਗਏ, ਹਜੇ ਤੱਕ ਕੋਈ ਲੈਣ ਨਹੀਂ ਆਇਆ। ਜੇ ਕੋਈ ਕੱਢ ਕੇ ਲੈ ਗਿਆ ਕੋਈ ਸਮਾਨ ਜਾਂ ਪਾਸੇ ਪਾਸੇ ਹੋ ਗਿਆ, ਫੇਰ ਅਗਲਾ ਕਹਿੰਦਾ ਬੱਸਾਂ ਵਾਲੇ ਯਾਰ ਸਾਡਾ ਸਮਾਨ ਖਾ ਗਏ। ਕੀ ਕੁਛ ਇਹ ਚ? 3 ਦਿਨ ਹੋ ਗਏ ਝੋਲਾ ਫੜਾਏ ਨੂੰ। ਆਪਣੇ ਨੂੰ ਕੰਡਕਟਰ ਨੂੰ ਪਾਲੇ ਨੂੰ ਫੜਾਤਾ ਸੀਗਾ, ਕਹਿੰਦੇ ਰਾਹ ਪਰ ਫੜ ਲੈਣਗੇ, ਇੱਕ ਤਾਂ ਫਲੀਟ ਨੇ। ਤੇ 3 ਦਿਨ ਹੋ ਗਏ, ਵਿੱਚ ਹੀ ਤੁਰਿਆ ਫਿਰਦਾ ਬੱਸ ਦੇ। ਤੇ ਜਿਹਦਾ ਹੈਗਾ ਵੀਰ ਬਣ ਕੇ ਲੈ ਜਾਓ, ਫੇਰ ਅਗਲਾ ਨਾ ਬੱਸਾਂ ਵਾਲੇ ਸਿਰ ਲਾ ਆਂਦਾ। ਦੇਖੀ, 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 ਡੁੱਲ੍ਹੀ ਜਾਂਦੇ।
ਆਹ ਬਦਾਮ ਹੈ ਜੀ।
ਲੈ, ਬਦਾਮ ਬਦੂਮ ਵਾਹਵਾ ਹੈਗਾ।
ਆਹ ਕਾਜੂ ਜੀ ਹੈ ਜੀ।
ਲੈ, ਇਹਦਾ ਸਮਾਨ ਰੱਖ ਲਾ ਤੂੰ ਭਾਵੇਂ, ਜ਼ਰੂਰੀ ਹੈ ਫਿਰ ਜਦੋਂ ਅਗਲਾ ਲਿਜਾਂਦਾ ਹੀ ਨਹੀਂ।
ਆਹ ਦਾਖਾਂ ਜੀ।
ਇਹਦਾ ਪੂਰਾ ਸਮਾਨ ਆ, ਪੰਜੀਰੀ ਦਾ ਹੀ ਆ।
ਆਹ ਕੀ ਚੀਜ਼?
ਕੌਫੀ।
ਆਹ ਛੋਲੇ ਜੀ।
ਛੋਲੇ ਆ ਗਏ। ਇਹ ਤਾਂ ਸਮਾਨ ਹੀ ਬਾਹਲਾ। ਉਹ ਬਾਈ ਜਿਹਦਾ ਹੈਗਾ ਨਾ, ਲੈ ਜਾਓ ਵੀਰ ਬਣ ਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਜਿਹਦਾ ਹੈਗਾ ਵੀਰ ਬਣ ਕੇ ਲੈ ਜਾਇਆ ਕਰੋ। 3 ਦਿਨ ਹੋ ਗਏ ਬਾਈ, ਹਨਾ, ਫਿਰ ਮੁੜ ਕੇ ਅਗਲਾ ਬੱਸਾਂ ਵਾਲਿਆਂ ਨੂੰ ਨਾ ਬਦਨਾਮ ਕਰ ਦਿੰਦਾ ਹੈਗਾ।